ਲੈ ਬਈ ਰੈਂਬੋ ਆ ਗਿਆ ਤੇ ਸ਼ੂਟਰਾਂ ਦਾ ਸ਼ੂਟਰ ਆ ਗਿਆ ਬਾਈ ਜੀ। ਰੈਂਬੋ ਹੁਣ ਪਿਆ ਲੰਮੇ ਤੇ ਸ਼ੂਟਰ ਵੀ ਆਂਦਾ ਮੈਂ ਸੌਣਾ ਹੁਣ। ਵੇਖੋ ਗੱਲ ਕਿੱਥੇ ਨਿਬੜਦੀ ਆ, ਇਹਨਾਂ ਦੀ ਬਣਦੀ ਤਾਂ ਨਹੀਂ ਗੀ। ਉਹ ਵੀ ਸ਼ੂਟਰ ਨੇ ਢਾਲਿਆ ਰੈਂਬੋ ਨੂੰ। ਰੈਂਬੋ ਆਂਦਾ ਮੈਂ ਕਾ ਸੌਣਾ ਦਰੀ ਤੇ, ਤੇ ਸ਼ੂਟਰ ਆਂਦਾ ਲੱਤ ਮੈਂ ਤੇਰੀ ਖਿੱਚ ਦੇਣੀ ਆ। ਸ਼ੂਟਰ ਲੈ ਰਿਹਾ ਪੰਗਾ, ਸ਼ੂਟਰ ਆਂਦਾ ਭਾਈ ਜੀ ਉੱਠ ਜਾ। ਰੈਂਬੋ ਨੂੰ ਉਠਾਉਣ ਦੀ ਕੀਤੀ ਜਾ ਰਹੀ ਆ ਪੂਰੀ ਤਿਆਰੀ। ਬਾਹਲਾ ਕੱਬਾ ਸੁਭਾਅ ਹੀ ਅੱਜ ਸ਼ੂਟਰ ਦਾ, ਸ਼ੂਟਰ ਆਂਦਾ ਵੀ ਦਰੀ ਤੋਂ ਉੱਠ, ਇਹ ਗਲੀ ਦੇ ਵਿੱਚ ਮੇਰਾ ਕਬਜ਼ਾ ਏ, ਮੇਰਾ ਰਾਜ ਚੱਲਦਾ ਏ। ਓਏ ਸ਼ੂਟਰ, ਲੈ ਬਈ, ਓ ਸ਼ੂਟਰ, ਰੈਂਬੋ ਚੱਲ, ਰੈਂਬੋ, ਓ ਰੈਂਬੋ, ਰੈਂਬੋ ਓਏ, ਰੈਂਬੋ ਲੜਦੇ ਕਿਉਂ ਓਏ ਅੱਜ ਤੁਸੀਂ? ਰੈਂਬੋ, ਰੈਂਬੋ ਸ਼ੂਟਰ।
ਮੰਮੀ ਜਿਹੜਾ ਵੀ ਕੁੱਤੇ।